ਇਹ ਮਾਨ ਸਾਹਿਬ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿਹਨੇ ਸਾਡਾ ਇਹ ਮਸਲਾ ਹੱਲ ਕਰਾਇਆ।
ਸਾਡਾ ਮਸਲੇ ਦਾ ਹੱਲ ਨਹੀਂ ਹੋਇਆ, ਫਿਰ ਮਾਨ ਸਾਹਿਬ ਨੂੰ ਮਿਲੇ ਸੀਗੇ ਜੀ। ਇਹਨਾਂ ਦੀ ਮਿਹਰਬਾਨੀ ਦੇ ਨਾਲ ਤੇ ਸਾਡਾ ਇਹ ਮਸਲਾ ਜਿਹੜਾ ਹੱਲ ਹੋ ਗਿਆ ਜੀ।
ਹਰ ਸਾਲ ਬਰਸਾਤੀ ਪਾਣੀ ਦਾ ਡੰਗ ਝੱਲਦੇ ਫਗਵਾੜਾ ਨਾਲ ਲੱਗਦੇ ਕਈ ਪਿੰਡਾਂ ਦੇ ਕਿਸਾਨ ਆਗੂਆਂ ਦਾ ਇੱਕ ਵਫਦ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਜੋਗਿੰਦਰ ਸਿੰਘ ਮਾਨ ਨੂੰ ਮਿਲਿਆ ਤੇ ਆਪਣੀ ਹੱਡ ਬੀਤੀ ਉਹਨਾਂ ਨਾਲ ਸਾਂਝੀ ਕੀਤੀ। ਉਹਨਾਂ ਨੇ ਜੋਗਿੰਦਰ ਸਿੰਘ ਮਾਨ ਨੂੰ ਦੱਸਿਆ ਕਿ ਬਿਸ਼ਤੋਆਬ ਨਹਿਰ ਵਿੱਚ ਇੱਕ ਪਾੜ ਪਾ ਕੇ ਚੋਅ ਪਾਣੀ ਛੱਡਿਆ ਜਾ ਰਿਹਾ। ਅਜਿਹਾ ਕਰਨ ਨਾਲ ਬਰਸਾਤੀ ਦਿਨਾਂ ਵਿੱਚ ਪਾਣੀ ਉਹਨਾਂ ਦੇ ਖੇਤਾਂ ਵਿੱਚ ਭਰ ਜਾਵੇਗਾ ਤੇ ਕਿਸਾਨਾਂ ਦੀ ਫਸਲ ਬਰਬਾਦ ਹੋ ਜਾਵੇਗੀ। ਮੌਕੇ ਤੇ ਪੁੱਜੇ ਜੋਗਿੰਦਰ ਸਿੰਘ ਮਾਨ ਨੇ ਸਾਰੇ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਸਾਰੇ ਮਾਮਲੇ ਦਾ ਹੱਲ ਕਰਵਾਇਆ। ਇਸ ਮੌਕੇ ਕਿਸਾਨ ਆਗੂਆਂ ਨੇ ਜੋਗਿੰਦਰ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ। ਦੇਖੋ ਪੂਰੀ ਖਬਰ, ਕੀ ਹੈ ਸਾਰਾ ਮਾਮਲਾ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਇਹ ਮਾਨ ਸਾਹਿਬ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿਹਨੇ ਸਾਡਾ ਇਹ ਮਸਲਾ ਹੱਲ ਕਰਾਇਆ। ਇਹ ਤਾਂ ਮਹਿਕਮੇ ਵਾਲਿਆਂ ਕੋਲ ਅਸੀਂ ਲਿਖਤੀ ਰੂਪ 'ਚ ਵੀ, ਜਿੱਦਾਂ ਸੰਜੀਵ ਨੇ ਦੱਸਿਆ, ਸਾਰੇ ਅਸੀਂ ਦੇ ਹਟੇ ਹਾਂ, ਪਰ ਉਹਨੇ ਮੰਨਿਆ ਨਹੀਂ ਗੱਲ। ਇਹ ਰੀਚਾਰਜ ਕਹਿੰਦੇ ਆ ਜੀ, ਰੀਚਾਰਜ ਲਈ ਚੌਦਾਂ ਫੁੱਟ ਗੇਟ ਲਾਉਣ ਲੱਗੇ ਸੀ ਵੀਹ ਫੁੱਟ ਡੂੰਘਾ। ਸਾਡਾ ਏਰੀਆ ਤਾਂ ਪਹਿਲਾਂ ਹੀ ਪਾਣੀ ਦੀ ਮਾਰ 'ਚ ਬਹੁਤ ਆ, ਉਧਰੋਂ ਅਸੀਂ ਡੁੱਬੇ ਹੋਣੇ ਤਾਂ ਉਧਰੋਂ ਨਹੀਂ ਗੇਟ ਚੱਕ ਦੇਣੇ, ਇੱਥੇ ਕਿਸੇ ਨੇ ਬੰਦ ਕਰਾਉਣਾ ਸੀਗਾ ਜੀ। ਇਹ ਇਹਨਾਂ ਦਾ ਧੰਨਵਾਦ ਕਰਦੇ ਆ, ਸਾਡਾ ਮਸਲਾ ਹੱਲ ਹੋ ਗਿਆ ਜੀ ਤੇ ਇਹ ਬੰਦ ਹੋ ਗਿਆ। ਬਹੁਤ ਧੰਨਵਾਦ।
ਨਹਿਰ ਆ ਜੀ, ਬਿਸਤ ਦੁਆਬ ਨਹਿਰ ਆ। ਇਹਦਾ ਪਾਣੀ ਨਹਿਰੀ ਮਹਿਕਮਾ ਜਿਹੜਾ ਆ ਇਹ ਚੋਅ ਦੇ ਵਿੱਚ, ਜਿਹੜਾ ਰਾਜਨੀ ਦੇ ਵਿੱਚ ਉਹਦੇ ਵਿੱਚ ਪਾਉਣਾ ਚਾਹੁੰਦੇ ਸੀਗੇ ਜੀ। ਇਹ ਸਾਡੇ ਸਾਰੇ ਇਲਾਕੇ ਦੇ ਬੰਦੇ ਇਕੱਠੇ ਹੋਏ ਹੋਏ ਆ ਜੀ। ਇਹ ਜਿਹੜਾ ਪਾਣੀ ਆ ਇਹ ਨਹਿਰ ਦੇ ਲੈਵਲ ਤੋਂ ਤਿੰਨ ਫੁੱਟ ਡੂੰਘਾ ਤੇ ਚੌਦਾਂ ਫੁੱਟ ਚੌੜਾ ਪਾੜ ਪਾਉਣ ਲੱਗੇ ਸੀ। ਅਸੀਂ ਪਿੰਡਾਂ ਨੂੰ ਲਿਖਤੀ ਰੂਪ 'ਚ ਦਿੱਤਾ ਸੀਗਾ ਵੀ ਜਿਹੜਾ ਜੇ ਰੀਚਾਰਜ ਸਿਸਟਮ ਵਾਸਤੇ ਕਰਨਾ ਕਿ ਪਾਈਪ ਲਾ ਦਿਓ, ਕੋਈ ਦੋ ਕੁ ਫੁੱਟ ਦਾ ਪਾਈਪ ਲਾ ਦਿਓ ਜਿਹੜਾ ਸਾਰਾ ਸਾਲ ਚੱਲਦਾ ਰਹੇ। ਪਰ ਮਹਿਕਮੇ ਵਾਲੇ ਕਹਿੰਦੇ ਜੀ ਸਾਡੇ ਕੋਲ ਵਾਧੂ ਪਾਣੀ ਨਹੀਂ ਹੈਗਾ ਤੇ ਸਾਡਾ ਸੀਜ਼ਨ 'ਚ ਪੂਰਾ ਹੀ ਨਹੀਂ ਹੁੰਦਾ ਹੈਗਾ, ਪਰ ਜਦੋਂ ਵਾਧੂ ਹੋਊਗਾ ਉਸ ਲਈ ਛੱਡਾਂਗੇ। ਇਸ ਕਰਕੇ ਅਸੀਂ ਸਾਰਿਆਂ ਨੇ ਪਹਿਲਾਂ ਲਿਖਤੀ ਤੌਰ ਤੇ ਵਿਰੋਧ ਕੀਤਾ ਸੀਗਾ ਤੇ ਉਹਦਾ ਨਹੀਂ ਮੰਨੇ ਹੈਗੇ, ਤੇ ਫਿਰ ਅਸੀਂ ਇਕੱਠੇ ਹੋ ਕੇ ਮ, ਆਪਣੇ ਇਲਾਕੇ ਦੇ ਵਿੱਚ ਵੀ ਸੰਬੰਧਿਤ ਅਸੀਂ ਨੁਮਾਇੰਦਿਆਂ ਕੋਲ ਗਏ ਸੀ। ਸਾਡਾ ਮਸਲੇ ਦਾ ਹੱਲ ਨਹੀਂ ਹੋਇਆ, ਫਿਰ ਮਾਨ ਸਾਹਿਬ ਨੂੰ ਮਿਲੇ ਸੀਗੇ ਜੀ। ਇਹਨਾਂ ਦੀ ਮਿਹਰਬਾਨੀ ਦੇ ਨਾਲ ਤੇ ਸਾਡਾ ਇਹ ਮਸਲਾ ਜਿਹੜਾ ਹੱਲ ਹੋ ਗਿਆ ਜੀ। ਹੁਣ ਬੰਦ ਹੋ ਗਿਆ ਕੰਮ ਤੇ ਅਸੀਂ ਬਹੁਤ ਧੰਨਵਾਦੀ ਹਾਂ ਸਾਰੇ ਇਲਾਕੇ ਵਾਲੇ, ਜਾਣੀ ਕਿ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ ਵੀ ਇਹਨਾਂ ਦੀ ਬਦੌਲਤ ਵੀ ਸਾਡਾ ਨੁਕਸਾਨ ਹੁਣ ਬਚ ਗਿਆ, ਡੁੱਬਣੋਂ ਬਚ ਗਿਆ ਜੀ।
ਸਮੇਂ ਦੇ ਵਿੱਚ ਅਹ ਖਾਸ ਕਰਕੇ ਸਾਨੂੰ ਕਾਫੀ ਪ੍ਰੋਬਲਮ ਆਈ ਸੀ ਤੁਹਾਡੇ ਪਾਂਚੇ ਦੇ ਲਾਗੇ ਸਾਈ ਸਿਸਟਮ ਉਹਨਾਂ ਬਣਾਇਆ ਸੀ ਪਾਣੀ ਤੋੜਨ ਦਾ ਡਿਊਰਿੰਗ ਫਲੱਡ, ਕਿਉਂਕਿ ਜਲੰਧਰ ਏਰੀਏ, ਛੱਪ ਏਰੀਏ ਦੇ ਵਿੱਚ ਪਾਣੀ ਜਿਹੜਾ ਸੀ ਉਧਰ ਕਾਫੀ ਆਇਆ ਸੀ। ਅਹ ਮੇਰੇ ਉਸ ਸੀਐਮ ਵੀ ਗਏ ਸੀ ਉੱਥੇ, ਸਰਪੰਚ ਸਿੰਘ ਮਾਨ ਪੰਜਾਬ ਨੋ ਡਾਊਟ ਕਿ ਉੱਥੇ ਨੁਕਸਾਨ ਹੋਇਆ, ਪਰ ਮੈਂ ਇਹ ਚਾਹੁੰਦਾ ਸੀ, ਜਦੋਂ ਮੈਂ ਲਿੰਕ ਕੀਤਾ ਮਹਿਕਮੇ ਨੇ, ਕਿ ਮੈਂ ਚਾਹੁੰਦਾ ਸੀ ਵੀ ਜਿਹੜੇ ਗਰੀਬ ਕਿਸਾਨ ਆ ਆਲੇ ਦੁਆਲੇ ਪਿੰਡ, ਜਿਹੜੇ ਮੇਰੇ ਵੀਹ ਪੱਚੀ ਪਿੰਡ ਹੈਗੇ, ਜਿਨ੍ਹਾਂ 'ਚ ਇੱਕ ਪਾਣੀ ਨੂੰ ਅੱਗੇ ਜਾਣ ਲਈ ਪ੍ਰੋਪਰ ਚੈਨਲ ਨਹੀਂ ਮਿਲਦਾ, ਉਹ ਮਿਲਣਾ ਸੀ ਇਹ ਆਪਣੇ ਰਾਵਲਪਿੰਡੀ। ਰਾਵਲਪਿੰਡੀ ਤੋਂ ਅੱਗੇ ਪਿੱਛੇ ਜਿੰਨੇ ਹੈਗੇ ਆ, ਉਹ ਜਦੋਂ ਪਾਣੀ ਐਕਸਪੈਂਡ ਕਰਦਾ, ਉਹ ਸਾਰਾ ਪਾਣੀ ਸਾਡਾ ਖੇਤਾਂ ਦੇ ਵਿੱਚ ਜਾ ਕੇ ਤੇ ਸਾਡਾ ਹਰ ਸਾਲ ਤਕਰੀਬਨ ਤਕਰੀਬਨ ਨੁਕਸਾਨ ਹੁੰਦਾ ਇਸ ਤਰ੍ਹਾਂ ਦੀ ਪ੍ਰਪੋਜ਼ਲ ਦੇ ਨਾਲ। ਮੈਨੂੰ ਇਹਦੇ ਬਾਰੇ ਪਿਛਲੀ ਪਿਛਲੇ ਜਿਹੜਾ ਬਰਸਾਤ ਸੀ, ਉਹਦੇ ਚ ਮੈਨੂੰ ਆਇਆ ਸੀ ਮੈਂ ਚੈੜਾ ਵੱਧ ਔਰ ਬ੍ਰਹਮਪੁਰ ਵਗੈਰਾ, ਚਲੋ ਗਰੀਬ ਲੋਕ ਪਾਰਟਿਕੂਲਰਲੀ ਦੋ ਚਾਰ ਪੰਜ ਏਕੜ ਦੀ ਉਹਨਾਂ ਕੋਲ ਸਾਰੀ ਹੈਗੀ ਪ੍ਰਾਪਰਟੀ, ਜਿਹਦੀ ਜ਼ਮੀਨ ਲੈਂਡ ਹੈ। ਤੋ ਉਹਨਾਂ ਦੇ ਮੌਕੇ ਤੇ ਜਾ ਕੇ ਮੈਂ ਜੋ ਦੇਖਿਆ, ਉਹਨਾਂ ਦੇ ਘਰੀ ਜਾ ਕੇ ਉਹਨਾਂ ਨਾਲ ਉਹਨਾਂ ਦਾ ਸਾਰਾ ਹਾਲ ਚਾਲ ਪੁੱਛਿਆ ਤਿੰਨ ਪੰਜਾਂ ਪੰਜਾਂ ਦੇ ਵਿੱਚ, ਤੇ ਉਹ ਫਿਰ ਸਾਰੀ ਵਿਥਿਆ ਮੈਂ ਸੁਣੀ, ਉਹ ਮੇਰੇ ਮਨ ਦੇ ਵਿੱਚ ਪਿਕਚਰ ਬਣੀ ਹੋਈ ਸੀ ਜਿਹੜੀ ਪਿਛਲੀ ਜਿਹੜੀ ਸੀ ਉੱਥੇ। ਇਹ 'ਚ ਕੋਈ ਸ਼ੱਕ ਨਹੀਂ ਕਿ ਜਲੰਧਰ ਜਾਂ ਉਸ ਏਰੀਏ ਚ ਲੋਹੀਆਂ ਨੁਕਸਾਨ ਹੁੰਦੇ, ਪਰ ਮੈਂ ਇਹ ਚਾਹੁੰਦਾ ਸੀ ਵੀ ਇੱਥੋਂ ਜਿਹੜੇ ਸਾਡੇ ਗਰੀਬ ਹੈਗੇ ਬੰਦੇ, ਇਹ ਤੇ ਇੱਕ ਪਾਸੇ ਥੋੜ੍ਹੀ ਜਿਹੀ ਘੱਟ ਕਰ ਲਓ, ਦੂਜੇ ਪਾਸੇ ਜ਼ਿਆਦਾ ਨੁਕਸਾਨ ਨੂੰ ਬਿਲਕੁਲ ਹੀ ਬਰਬਾਦ ਹੋ ਜਾਣਗੇ, ਕਿਉਂ ਜਿੱਥੇ ਸ਼ੁਰੂ ਸਾਰਾ ਕੰਮ ਪਾਣੀ ਦਾ ਬਹਾਅ ਪੈਂਦਾ, ਉਹ ਤੇਜ਼ ਹੁੰਦਾ, ਫਿਰ ਉਹਨੂੰ ਪੁੱਟ ਕੇ ਵੀ ਲੈ ਜਾਂਦਾ। ਤੋ ਇਸ ਕਰਕੇ ਇਹ ਜਿਹੜੀ ਪੰਜੌੜੇ ਵਾਲੀ ਸੀ ਗੱਲ, ਇਹ ਮੇਰੇ ਨਾਲ ਅਟੈਚ ਸੀ। ਜੋੜੇ ਵਾਲੇ ਤੇ ਬਾਅਦ ਚ ਇਹ ਮੇਰੇ ਨਾਲ ਮੇਰੇ ਪਿੰਡਾਂ ਵਾਲੇ ਬੰਦੇ ਲੋਕ ਜਿਹੜੇ ਸਾਨੂੰ ਦੱਸਿਓ ਕਿ ਪਿਛਲੀ ਵਾਰੀ ਉਹਨਾਂ ਨੇ ਦੋ ਤਿੰਨ ਸਾਲ ਟਰਾਈ ਕੀਤੀ ਸੀ। ਆਪ ਜਿੱਥੇ ਮੈਂ ਹੁਣ ਅੱਜ ਖੜਾ ਹਾਂ, ਪੰਜੌੜੇ ਆਇਆ ਸੀ, ਮੈਂ ਸਿਰਫ ਸਾਰੀ ਬਾਤ ਪੁੱਛੀ ਦੀ ਸਿਚੁਏਸ਼ਨ ਇਹ ਕਿਸ ਤਰ੍ਹਾਂ ਦੀ ਹੈਗੀ, ਤਾਂ ਕਿ ਮੈਨੂੰ ਆਪ ਸੈਟੀਸਫਾਈ ਹੋ ਇਹਨੂੰ ਠੀਕ ਹੈ ਡਿਪਾਰਟਮੈਂਟ।